ਹੈਲੋ ਦੋਸਤੋ, ਮੈਂ ਪੀਬੀ ਪੀਲੂ ਤੇ ਤੁਸੀਂ ਜੁੜੇ ਹੋ ਸਾਡੇ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੋ ਦੋਸਤੋ, ਅੱਜ ਅਸੀਂ ਇੱਕ ਹੋਰ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਵਾਸਤੇ ਆਏ ਹਾਂ। ਸਾਡੇ ਅੱਜ ਸਟੂਡੀਓ ਦੇ ਵਿੱਚ ਸਾਡੇ ਇੱਕ ਭੈਣ ਜੀ ਆਏ ਨੇ, ਜਿਨ੍ਹਾਂ ਨੂੰ ਅੱਜ ਸਾਡੇ ਕੋਲ ਬਹੁਤ ਚਿਰ ਪਹਿਲਾਂ ਇੱਕ ਫਿਲਮ ਬਣਵਾਈ ਸੀਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਅੱਛਾ, ਤੁਸੀਂ ਭੈਣ ਜੀ ਕਿੱਥੋਂ ਆਏ ਹੋ?
ਸਨਿਆਲਾ ਤੋਂ।
ਪਿੰਡ ਸਨਿਆਲਾ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ।
ਠੀਕ ਹੈ, ਮੁਕੇਰੀਆਂ ਲਾਗੇ ਪਿੰਡ ਪੈਂਦਾ। ਸੋ ਅੱਜ ਭੈਣ ਜੀ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਹੋ, ਕਿਉਂ ਆਏ ਹੋ? ਸਾਡੇ ਪਿਆਰੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਮੈਂ ਨਾ, ਸਾਡੀ ਨਾ ਫਿਲਮ ਨਾ ਟੁੱਟ ਗਈ ਸੀਗੀ।
ਅੱਛਾ ਜੀ।
ਤੇ ਸਾਡਾ ਪੁਰਾਣਾ ਫਿਲਮ ਜਦੋਂ ਟੁੱਟ ਗਈ ਤੇ ਸਾਡੇ ਨਾ ਯਾਦਾਂ ਨਾ।
ਅੱਛਾ, ਤੁਹਾਡੇ ਕੋਲ ਤੁਹਾਡੀ ਫਿਲਮ ਨਹੀਂ ਸੀ?
ਹਾਂਜੀ।
ਤੇ ਤੁਸੀਂ ਇਹ ਫਿਲਮ ਕਿਹਨਾਂ ਕੋਲੋਂ ਬਣਵਾਈ ਸੀਗੀ?
PB।
ਹਾਂ, PB film unit ਵਾਲਿਆਂ ਤੋਂ। ਸੋ ਭੈਣ ਜੀ ਥੋੜ੍ਹਾ ਜਿਹਾ ਸਾਡੇ ਡਰੇ ਡਰੇ ਆ ਤੇ ਪਹਿਲੀ ਵਾਰੀ ਕੈਮਰੇ ਦੇ ਮੂਹਰੇ ਆਏ ਆ। ਸੋ ਮੈਂ ਹੀ ਦੱਸ ਦਿੰਦਾ ਕਿ ਦੋਸਤੋ, ਇਹਨਾਂ ਨੇ, ਭੈਣ ਜੀ ਹੁਣਾਂ ਨੇ ਸਾਡੇ ਕੋਲੋਂ ਅੱਜ ਤੋਂ ਕਿੰਨਾ ਦੇਰ ਪਹਿਲਾਂ ਫਿਲਮ ਬਣਵਾਈ ਸੀ?
17 ਸਾਲ।
17 ਸਾਲ ਹੋ ਗਏ ਦੱਸਦੇ ਭੈਣ ਜੀ। ਇਹਨਾਂ ਨੇ ਸਨ 2008 ਦੇ ਵਿੱਚ ਦੱਸਦੇ ਆ ਭੈਣ ਜੀ ਹੁਣੀ ਇਹਨਾਂ ਨੇ। ਕੀ ਨਾਮ ਤੁਹਾਡਾ ਭੈਣ ਜੀ?
ਮਨਜੀਤ ਕੌਰ।
ਇਹ ਭੈਣ ਜੀ, ਤੁਹਾਡੇ ਘਰ ਵਾਲੇ ਦਾ ਨਾਂ ਕੀ ਹੈ?
ਮਲਕੀਤ ਸਿੰਘ।
ਮਲਕੀਤ ਸਿੰਘ। ਕੀ ਕਰਦੇ ਹੋ, ਕਿੱਤੇ ਵਜੋਂ ਕੰਮ?
ਡਰਾਈਵਰ ਹੈ।
ਤੇ ਅੱਜ ਕਾ ਉਹ ਨਾਲ ਕਿਉਂ ਨਹੀਂ ਆਏ ਤੁਹਾਡੇ?
ਉਹਨਾਂ ਦਾ ਟਾਈਮ ਹੈ ਨਹੀਂ, ਉਹਨਾਂ ਨੇ ਫਿਰ ਮੈਨੂੰ ਭੇਜ ਦਿੱਤਾ।
ਅੱਛਾ, ਅੱਛਾ। ਸੋ ਇਹ ਜਿਹੜੇ ਮਲਕੀਤ ਸਿੰਘ ਆ ਭੈਣ ਜੀ ਹੁਣਾਂ, ਇਹ ਇਹਨਾਂ ਦੇ ਹਸਬੈਂਡ ਉਹਨਾਂ ਨੇ ਸਾਡੇ ਕੋਲੋਂ ਫਿਲਮ ਬਣਾਈ ਸੀ ਤੇ ਉਹਨਾਂ ਦੇ ਘਰ ਵਾਲੇ ਆ ਸਾਡੇ ਕੋਲੋਂ, ਉਹ ਅੱਜ 17 ਸਾਲ ਬਾਅਦ ਇਹਨਾਂ ਦਾ ਜਿਹੜਾ ਡਾਟਾ ਹੈ ਗੁੰਮ ਹੋ ਗਿਆ ਸੀਗਾ। ਸੋ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਡੇ ਨਾਲ ਫੋਨ ਤੇ ਗੱਲ ਕੀਤੀ ਵੀ ਭਾਈ ਜੀ, ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਦੇਖਦੇ ਕਿ ਤੁਹਾਡੇ ਪੁਰਾਣੇ ਡਾਟੇ ਤੁਸੀਂ ਸਾਨੂੰ, ਲੋਕਾਂ ਨੂੰ ਬਣਾ ਬਣਾ ਕੇ ਦੇ ਦਿੰਦੇ ਆ ਤਿਆਰ ਕਰਕੇ। ਤੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਤੁਹਾਡੇ ਘਰ ਵਾਲਿਆਂ ਨੇ ਫੋਨ ਕੀਤਾ ਸੀ ਸਾਨੂੰ?
ਹਾਂਜੀ।
ਤੇ ਅੱਛਾ, ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਤੇ ਅਸੀਂ ਇਹਨਾਂ ਨੂੰ ਇਹ ਜਿਹੜਾ ਡਾਟਾ ਆ, 17 ਸਾਲ ਬਾਅਦ ਇਹਨਾਂ ਦੀਆਂ ਮੁੜ ਯਾਦਾਂ ਤਾਜ਼ਾ ਕਰ ਦਿੱਤੀਆਂ। ਤੁਸੀਂ ਭੈਣ ਜੀ ਅੱਜ ਫਿਲਮ ਇਹ ਮਨੀਟਰਾਂ ਤੇ ਚੱਲਦੀ ਦੇਖੀ ਆ, ਪਰ ਤੁਹਾਨੂੰ ਚੈੱਕਅਪ ਕਰਾਈ ਆ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਜੀ।
ਹਾਂ, ਸਾਡੇ ਇੱਕ ਡਰਾਈਵਰਾਂ ਦਾ ਇੱਕ ਉਸ ਵੇਲੇ ਪ੍ਰੀ ਵੈਡਿੰਗ ਵੀ ਨਹੀਂ ਸੀ ਹੁੰਦਾ, ਲੇਕਿਨ ਫਿਰ ਵੀ ਅਸੀਂ ਇੱਕ ਡਰਾਈਵਰ, ਤੁਹਾਡੇ ਘਰ ਵਾਲੇ ਆ, ਇੱਕ ਟਰੱਕ ਡਰਾਈਵਰ ਆ, ਉਹਨਾਂ ਦਾ ਅਸੀਂ ਇੱਕ ਗਾਣਾ ਬਣਾਇਆ ਸੀ। ਤੁਸੀਂ ਉਦੋਂ ਦੇਖਿਆ ਸੀ ਜਦੋਂ ਪਹਿਲੀ ਵਾਰੀ?
ਹਾਂਜੀ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਸੀਗਾ?
ਬਹੁਤ ਸੋਹਣਾ।
ਉਹ ਫਿਲਮ ਕਿੱਦਾਂ ਦੀ ਤੁਹਾਨੂੰ ਜਦੋਂ ਅਸੀਂ ਬਣਾ ਕੇ ਦਿੱਤੀ ਸੀ ਪਹਿਲਾਂ ਫਿਲਮ ਤੁਹਾਡੇ ਵਿਆਹ ਤੇ ਤੁਹਾਨੂੰ, ਤੁਸੀਂ ਉਦੋਂ ਸੀਡੀਆਂ ਵਿੱਚ ਦੇਖੀ, ਡੀਵੀਡੀਆਂ 'ਚ ਦੇਖੀ, ਕਿੱਦਾਂ ਦੀ ਲੱਗਦੀ ਹੁੰਦੀ ਸੀ?
ਬਹੁਤ ਵਧੀਆ ਲੱਗਦੀ ਸੀ।
ਬਹੁਤ ਵਧੀਆ ਲੱਗਦੀ ਸੀ।
ਹਾਂਜੀ।
ਉਹੀ ਫਿਲਮ ਤੁਹਾਨੂੰ ਦੁਬਾਰਾ ਅਸੀਂ ਚੈੱਕਅਪ ਕਰਾਤੀ ਆ, ਤਿਆਰ ਕਰਕੇ ਦੁਬਾਰਾ ਤੁਹਾਨੂੰ ਡਾਟਾ 17 ਸਾਲ ਬਾਅਦ ਦੇਖੋ ਤੁਹਾਨੂੰ ਅਸੀਂ ਇਹ ਯਾਦਾਂ ਤੁਹਾਡੀਆਂ ਦਿੱਤੀਆਂ। ਤੁਹਾਨੂੰ ਕਿਹੋ ਜਿਹਾ ਲੱਗਾ ਮਨੀਟਰਾਂ ਤੇ ਦੇਖ ਕੇ?
ਬਹੁਤ ਵਧੀਆ ਲੱਗਾ ਜੀ।
ਤੇ ਤੁਸੀਂ ਇਹ PB film unit ਬਾਰੇ ਕੀ ਕਹਿਣਾ ਚਾਹੋਗੇ?
ਤੇ ਬਹੁਤ ਵਧੀਆ ਜੀ, PB ਵਾਲੇ।
ਬਹੁਤ ਵੱਧ ਧੰਨਵਾਦ, ਇਹਨਾਂ ਨੇ ਸਾਡੀਆਂ ਯਾਦਾਂ ਨੂੰ ਤਾਜ਼ੀਆਂ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਤੁਹਾਡੇ ਕਿੰਨੇ ਬੱਚੇ ਹੋ?
ਚਾਰ ਬੱਚੇ ਆ ਜੀ।
ਅੱਛਾ, ਤੁਹਾਡੇ ਚਾਰ ਬੱਚੇ। ਅੱਜ ਉਹ ਬੱਚੇ ਵੀ ਮੈਨੂੰ ਲੱਗਦਾ ਥੋੜਾ ਆਪਣੀ ਹੋਸ਼ ਹਵਾਸ ਵਿੱਚ 17, 15, 16 ਸਾਲਾਂ ਦੇ ਜਵਾਨ ਹੈ। ਹਾਂ, ਤੇ ਅੱਜ ਜਦੋਂ ਉਹਨਾਂ ਨੂੰ ਤੁਸੀਂ ਦਿਖਾ ਲਓਗੇ, ਕਿੱਦਾਂ ਦਾ ਘਰ 'ਚ ਮਾਹੌਲ ਹੋ ਜਾਊਗਾ?
ਬਹੁਤ ਵਧੀਆ ਜੀ, ਬੱਚੇ ਬਹੁਤ ਖੁਸ਼ ਆ ਵੀ ਮੰਮਾ, ਤੁਹਾਡੇ ਵਿਆਹ ਦੀ ਅਸੀਂ ਫਿਲਮ ਦੇਖਣੀ ਆ, ਛੇਤੀ ਛੇਤੀ ਲੈ ਕੇ ਆਓ ਕਹਿੰਦੇ।
ਸੋ ਦੇਖੋ ਪਿਆਰੇ ਦਰਸ਼ਕੋ, ਤੁਸੀਂ ਵੀ ਸਾਡੇ ਨਾਲ ਕਿਸੇ ਵੀਡੀਓ ਦੇ ਵਿੱਚ ਸਾਡੇ ਕੋਲ ਬਣਵਾਈ ਆ, ਤੁਹਾਡੇ ਕੋਲ ਡਾਟਾ ਗੁੰਮ ਆ, ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 9815474291, 9779272522। ਇਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਅਸੀਂ ਪੁਰਾਣੇ ਤੋਂ ਪੁਰਾਣਾ ਡਾਟਾ ਕੱਢ ਤੁਹਾਨੂੰ ਦਿੱਤਾ ਜਾਊਗਾ। ਜਿਵੇਂ ਸਾਡੀ ਇਹ ਭੈਣ ਜੀ ਹੁਣਾਂ ਨੂੰ ਅਸੀਂ ਇਹ ਡਾਟਾ ਦੇ ਦਿੱਤਾ ਤੇ ਆ ਲਓ ਭੈਣ ਜੀ, ਇਹ ਤੁਹਾਡਾ ਡਾਟਾ ਤੁਹਾਨੂੰ ਅਸੀਂ ਦੇ ਰਹੇ ਹਾਂ ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ thanks, ਧੰਨਵਾਦ।